ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਹੈ, ਕੇਜਰੀਵਾਲ ਸਮੇਤ ਆਮ ਆਦਮੀ ਪਾਰਟੀ ਦੇ ਕਈ ਸਾਰੇ ਆਗੂਆਂ ਤੇ ਨਵਾਂ ਪਰਚਾ ਦਰਜ ਕਰਨ ਦੇ, ਨਵੀਂ FIR ਕਰਨ ਦੇ ਹੁਕਮ ਜਾਰੀ ਹੋਏ ਨੇ। ਮਾਮਲਾ ਕੀ ਹੈ ਤੇ ਕਾਹਦਾ ਪਰਚਾ ਹੈ, ਉਹ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ, ਗਾਇਕਾ ਸੁਨੰਦਾ ਸ਼ਰਮਾ ਨੂੰ ਵੱਡਾ ਝਟਕਾ ਲੱਗਾ ਹੈ ਔਰ ਗਾਇਕਾ ਸੁਨੰਦਾ ਸ਼ਰਮਾ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਪਿੰਕੀ ਧਾਲੀਵਾਲ ਨੂੰ ਵੱਡੀ ਰਾਹਤ ਮਿਲੀ ਹੈ। ਪੂਰੀ ਜਾਣਕਾਰੀ ਆਪਾਂ ਤੁਹਾਨੂੰ ਅੱਗੇ ਦਿੰਨੇ ਆ। ਤੀਜੀ ਵੱਡੀ ਖਬਰ ਹੈ, ਇੱਕ ਯਾਤਰੀ ਰੇਲ ਗੱਡੀ ਨੂੰ ਅਗਵਾ ਕਰ ਲਿਆ ਗਿਆ। ਅੱਤਵਾਦੀਆਂ ਵੱਲੋਂ 100 ਤੋਂ ਵੱਧ ਯਾਤਰੀਆਂ ਨਾਲ ਭਰੀ ਹੋਈ ਰੇਲ ਗੱਡੀ ਨੂੰ ਅਗਵਾ ਕਰ ਲਿਆ ਗਿਆ ਹੈ ਔਰ ਪੂਰੀ ਜਾਣਕਾਰੀ ਇਹਦੀ ਆਪਾਂ ਤੁਹਾਨੂੰ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੰਤਰੀਆਂ ਦੀ ਹੰਗਾਮੀ ਮੀਟਿੰਗ ਸੱਦੀ ਗਈ ਹੈ। ਸਾਰੇ ਮੰਤਰੀ ਮੰਡਲ ਦੀ ਮੀਟਿੰਗ ਸੱਦੀ ਗਈ ਹੈ। ਕਦੋਂ ਸੱਦੀ ਗਈ ਹੈ ਤੇ ਮੁੱਦਾ ਕੀ ਹੈ, ਇਹਦੀ ਜਾਣਕਾਰੀ ਵੀ ਤੁਹਾਨੂੰ ਅੱਗੇ ਆਪਾਂ ਦਿੰਨੇ ਆ। ਹੁਣ ਪਹਿਲੀ ਵੱਡੀ ਖਬਰ ਤੋਂ ਸ਼ੁਰੂ ਕਰਦੇ ਹਾਂ। ਸੁਨੰਦਾ ਸ਼ਰਮਾ ਨੂੰ ਵੱਡਾ ਝਟਕਾ ਲੱਗਿਆ ਹੈ। ਪਿਛਲੇ ਦਿਨੀ ਗਾਇਕਾ ਸੁਨੰਦਾ ਸ਼ਰਮਾ ਨੇ ਨਿਰਮਾਤਾ ਪਿੰਕੀ ਧਾਲੀਵਾਲ ਤੇ ਵੱਡੇ ਦੋਸ਼ ਲਾਏ ਸੀ। ਪਿੰਕੀ ਧਾਲੀਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਪਰ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਖਤ ਨਿਰਦੇਸ਼ ਦਿੱਤੇ ਨੇ ਤੇ ਤੁਰੰਤ ਪਿੰਕੀ ਧਾਲੀਵਾਲ ਨੂੰ ਰਿਹਾ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ। ਅਦਾਲਤ ਨੇ ਕਿਹਾ, ਹਾਈ ਕੋਰਟ ਨੇ ਕਿਹਾ ਕਿ ਪਿੰਕੀ ਧਾਲੀਵਾਲ ਦੀ ਗ੍ਰਿਫਤਾਰੀ ਗੈਰ ਕਾਨੂੰਨੀ ਹੈ, ਉਹ ਕਾਨੂੰਨ ਮੁਤਾਬਕ ਨਹੀਂ ਹੈ ਔਰ ਪਿੰਕੀ ਧਾਲੀਵਾਲ ਨੂੰ ਹੁਣੇ-ਹੁਣੇ ਚੰਡੀਗੜ੍ਹ ਦੇ ਸੈਕਟਰ 70 ਦੇ ਥਾਣੇ ਦੇ ਵਿੱਚੋਂ ਜਿਹੜਾ ਉਹ ਰਿਹਾ ਕਰ ਦਿੱਤਾ ਗਿਆ ਹੈ। ਪਿੰਕੀ ਧਾਲੀਵਾਲ ਰਿਹਾ ਹੋ ਕੇ ਪੁਲਿਸ ਦੇ ਕੋਲੋਂ ਆਪਣੇ ਘਰ ਵੱਲ ਆ ਰਹੇ ਨੇ ਔਰ ਸੁਨੰਦਾ ਸ਼ਰਮਾ ਨੂੰ ਇਹ ਵੱਡਾ ਝਟਕਾ ਮੰਨਿਆ ਜਾ ਸਕਦਾ ਹੈ, ਕਿਉਂਕਿ ਗਾਇਕਾ ਸੁਨੰਦਾ ਸ਼ਰਮਾ ਨੇ ਵੱਡੇ ਦੋਸ਼ ਲਾਏ ਸੀ ਪਿੰਕੀ ਧਾਲੀਵਾਲ ਦੇ ਉੱਪਰ। ਗਾਇਕਾ ਨੇ ਕਿਹਾ ਸੀਗਾ ਕਿ ਮੇਰੇ ਉੱਪਰ ਗੈਰ ਜ਼ਰੂਰੀ ਦਬਾਅ ਪਾਇਆ ਜਾ ਰਿਹਾ ਹੈ, ਮੇਰੀ ਸਾਰੀ ਕਮਾਈ ਜਿਹੜੀ ਆ ਉਹ ਖਾਧੀ ਗਈ ਆ, ਮੈਨੂੰ ਹੁਣ ਇੱਕ ਝੂਠਾ ਐਗਰੀਮੈਂਟ ਬਣਾ ਕੇ ਤੇ ਮੇਰੇ ਤੇ ਦਬਾਅ ਪਾਇਆ ਜਾ ਰਿਹਾ ਹੈ। ਔਰ ਨਾਲ ਹੀ ਗਾਇਕਾ ਇਹ ਕਹਿ ਰਹੀ ਸੀਗੀ ਕਿ ਇਹਨੇ ਆਪਣੇ ਮੁੰਡੇ ਦੇ ਨਾਲ ਮੇਰੇ ਵਿਆਹ ਦੀ ਗੱਲ ਕੀਤੀ ਸੀ ਔਰ ਉਹ ਵੀ ਪੂਰੀ ਨਹੀਂ ਕੀਤੀ। ਸਾਰੀਆਂ ਗੱਲਾਂ ਦੇ ਉੱਪਰ ਬਹੁਤ ਵੱਡਾ ਬਵਾਲ ਖੜਾ ਹੋਇਆ। ਬਹੁਤ ਸਾਰੇ ਕਲਾਕਾਰ ਸੁਨੰਦਾ ਸ਼ਰਮਾ ਦੇ ਹੱਕ 'ਚ ਆਏ ਔਰ ਕਈਆਂ ਨੇ ਸੁਨੰਦਾ ਦੇ ਉੱਪਰ ਵੀ ਸਵਾਲ ਖੜੇ ਕੀਤੇ ਨੇ। ਜਿਹੜੇ ਬੱਬੂ ਮਾਨ ਹੈ, ਜਿਹੜੇ ਹੋਰ ਕਿੰਨੇ ਸਾਰੇ ਕਲਾਕਾਰ ਨੇ ਜਿਹੜੇ ਉਹ ਸੁਨੰਦਾ ਸ਼ਰਮਾ ਦੇ ਹੱਕ ਦੇ ਵਿੱਚ ਆਏ ਨੇ, ਚਾਹੇ ਉਹ ਬੱਬੂ ਮਾਨ ਹੋਵੇ, ਗੁਰਪ੍ਰੀਤ ਘੁੱਗੀ ਹੋਵੇ, ਚਾਹੇ ਉਹ ਜਿਹੜਾ ਸ਼੍ਰੀ ਬਰਾੜ ਹੋਵੇ। ਸ਼੍ਰੀ ਬਰਾੜ ਨੇ ਤਾਂ ਪਿੰਕੀ ਧਾਲੀਵਾਲ ਦੇ ਉੱਪਰ ਇੱਕ ਹੋਰ FIR ਦਰਜ ਕਰਾਈ ਹੈ। ਉਹਨੇ ਕਿਹਾ ਕਿ ਮੇਰੇ ਨਾਲ ਵੀ ਇਦਾਂ ਕੀਤਾ ਗਿਆ। ਤੇ ਨਾਲ ਹੀ ਜਿਹੜਾ ਸਿੰਘਾ ਨੇ ਵੀ ਵੱਡੇ ਦੋਸ਼ ਲਾਏ ਨੇ। ਉਹਨੇ ਕਿਹਾ ਕਿ ਬਿਲਕੁਲ ਇਸ ਤਰ੍ਹਾਂ ਟਾਰਗੇਟ ਕੀਤਾ ਜਾਂਦਾ ਔਰ ਮੇਰਾ ਤਾਂ ਰੇਕੀ ਕੀਤੀ ਜਾ ਰਹੀ ਹੈ। ਸਿੰਘਾ ਨੇ ਵੀ ਵੱਡੇ ਦੋਸ਼ ਲਾਏ ਨੇ।
ਨਾਲ ਹੀ ਹੋਰ ਕਈ ਸਾਰੇ ਜਿਹੜੇ ਕਲਾਕਾਰ ਨੇ, ਉਹਨਾਂ ਨੇ ਸੁਨੰਦਾ ਸ਼ਰਮਾ ਦੀ ਹੌਸਲਾ ਅਫਜ਼ਾਈ ਕੀਤੀ ਹੈ, ਪਰ ਹਾਈ ਕੋਰਟ ਨੇ ਗੇਮ ਪਲਟ ਦਿੱਤੀ ਹੈ। ਹਾਈ ਕੋਰਟ ਨੇ ਤਾਂ ਨਵੇਂ ਹਾਲਾਤ ਬਣਾ ਦਿੱਤੇ ਨੇ, ਨਵਾਂ ਮੋੜ ਆ ਗਿਆ ਮਾਮਲੇ 'ਚ। ਹਾਈ ਕੋਰਟ ਨੇ ਤਾਂ ਪਿੰਕੀ ਧਾਲੀਵਾਲ ਨੂੰ ਤੁਰੰਤ ਰਿਹਾ ਕਰਨ ਦੇ ਹੁਕਮ ਦੇ ਦਿੱਤੇ ਨੇ, ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਕਰਾਰ ਦੇ ਦਿੱਤਾ। ਹੁਣ ਇਹ ਮਾਮਲਾ ਕਿੱਧਰ ਜਾਏਗਾ? ਵੇਖੋ, ਜਿਹੜੇ ਇੱਕ ਗੀਤਕਾਰ ਸੰਗਦਿਲ ਹੈ, ਉਹਨੇ ਸੁਨੰਦਾ ਸ਼ਰਮਾ ਦੇ ਉੱਪਰ ਵੱਡੇ ਦੋਸ਼ ਲਾਏ ਨੇ। ਉਹ ਕਹਿੰਦਾ, ਦੇਖੋ, ਪਹਿਲੀ ਗੱਲ ਸੁਨੰਦਾ ਕਹਿੰਦੀ ਹੈ ਕਿ ਮੇਰੇ ਕੋਲ ਘਰ ਵੀ ਨਹੀਂ ਹੈ, ਮੈਨੂੰ ਦਿੱਤਾ ਕੁਛ ਨਹੀਂ। ਉਹ ਕਹਿੰਦਾ ਸੁਨੰਦਾ ਸ਼ਰਮਾ ਬਹੁਤ ਲਗਜ਼ਰੀ ਗੱਡੀਆਂ ਰੱਖਦੀ ਹੈ। ਉਹ ਕਹਿੰਦਾ 2 ਕਰੋੜ ਦਾ ਲਾਂਡਰਾਂ ਦੇ ਵਿੱਚ ਜਿਹੜਾ ਪਲਾਟ ਸੁਨੰਦਾ ਸ਼ਰਮਾ ਨੇ ਲਿਆ, ਫਿਰ ਉਹ ਕਿੱਥੋਂ ਲੈ ਲਿਆ? ਉਹ ਕਹਿੰਦਾ ਸੁਨੰਦਾ ਸ਼ਰਮਾ ਬਿਲਕੁਲ ਨਾ ਜਾਣੀ ਪਛਾਣੀ ਜਾਣ ਵਾਲੀ ਇੱਕ ਕੁੜੀ ਸੀ ਔਰ ਕੋਈ ਨਹੀਂ ਪੁੱਛਦਾ ਸੀਗਾ। ਔਰ ਉਹ ਕਹਿੰਦਾ ਮੇਰਾ ਲਿਖਿਆ ਗੀਤ ਪਟਾਕੇ ਗਾਇਆ। ਔਰ ਫਿਰ ਸੰਗਦਿਲ ਗੀਤਕਾਰ ਨੇ ਕਿਹਾ, ਉਹ ਕਹਿੰਦਾ ਪਿੰਕੀ ਧਾਲੀਵਾਲ ਨੇ ਸੁਨੰਦਾ ਦੇ ਉੱਪਰ ਖੂਬ ਪੈਸਾ ਲਾਇਆ ਤੇ ਸੁਨੰਦਾ ਨੂੰ ਇਸ ਕਾਬਲ ਬਣਾਇਆ ਵੀ ਅੱਜ ਉਹ ਇੱਕ ਪ੍ਰੋਗਰਾਮ ਦਾ 15 ਲੱਖ ਲੈਂਦੀ ਹੈ। ਤੇ ਕਹਿੰਦਾ ਹੁਣ ਇਸ ਥਾਂ ਤੇ ਪਹੁੰਚ ਕੇ ਤੇ ਸੁਨੰਦਾ ਇਸ ਤਰ੍ਹਾਂ ਦੇ ਇਲਜ਼ਾਮ ਲਗਾ ਰਹੀ ਹੈ, ਗਲਤ ਨੇ ਜਿਹੜੇ। ਇਸ ਤਰ੍ਹਾਂ ਦੇ ਦੋਸ਼ ਸੁਨੰਦਾ ਸ਼ਰਮਾ ਦੇ ਉੱਪਰ, ਇਸ ਤਰ੍ਹਾਂ ਦੇ ਸਵਾਲ ਸੰਗਦਿਲ ਨੇ ਉਠਾਏ ਨੇ। ਪਰ ਨਾਲ ਦੀ ਨਾਲ ਇੱਕ ਬਹੁਤ ਵੱਡੀ ਸੱਚਾਈ ਇਹ ਆ ਕਿ ਜਿਹੜੇ ਪ੍ਰੋਡਿਊਸਰ ਨੇ, ਜਿਹੜੇ ਕੰਪਨੀਆਂ ਦੇ ਨਿਰਮਾਤਾ ਨੇ, ਬਹੁਤ ਪੈਸੇ ਵਾਲੇ ਹੁੰਦੇ ਨੇ, ਉਹ ਬਲੈਕਮੇਲਿੰਗ ਜਾਂ ਹੋਰ ਬੜਾ ਕੁਝ ਉਹ ਕਰਦੇ ਨੇ। ਇਹੋ ਜਿਹੀਆਂ ਚੀਜ਼ਾਂ ਪਹਿਲਾਂ ਵੀ ਉੱਠਦੀਆਂ ਰਹੀਆਂ ਨੇ, ਦੋਸ਼ ਲੱਗਦੇ ਰਹੇ ਨੇ ਔਰ ਉਹਨਾਂ ਕੋਲ ਪੈਸਾ ਬਹੁਤ ਇਕੱਠਾ ਹੋ ਜਾਂਦਾ ਹੈ ਔਰ ਨਵੇਂ ਗਾਇਕਾਂ ਦਾ ਜਾਂ ਨਵੇਂ ਕਲਾਕਾਰਾਂ ਦੀ ਕਿਰਤ ਦਾ ਜਿਹੜਾ ਸ਼ੋਸ਼ਣ ਆ, ਉਹ ਹੁੰਦਾ ਸੀ, ਹੁੰਦਾ ਹੈ ਤੇ ਹੋ ਰਿਹਾ ਹੈ। ਇਹ ਗੱਲਾਂ ਸੱਚੀਆਂ ਨੇ। ਸੁਨੰਦਾ ਵਾਲੇ ਮਾਮਲੇ ਦੇ ਵਿੱਚ ਕਿੰਨੇ ਦੋਸ਼ ਝੂਠੇ ਨੇ ਤੇ ਕਿੰਨੇ ਸੱਚੇ ਨੇ, ਇਹ ਤਾਂ ਦੱਸੂ ਆਉਣ ਵਾਲਾ ਟਾਈਮ। ਹਾਈ ਕੋਰਟ ਨੇ ਤਾਂ ਕਹਿ ਹੀ ਦਿੱਤਾ ਵੀ ਤੁਰੰਤ ਰਿਹਾ ਕਰੋ, ਤੇ ਇਹਦਾ ਮਤਲਬ ਹੈ ਹਾਈ ਕੋਰਟ ਨੂੰ ਲੱਗਿਆ ਵੀ ਮਾਮਲੇ 'ਚ ਕੁਝ ਨਹੀਂ ਹੈਗਾ। ਇੱਥੇ ਵੀ ਕੁਝ ਲੋਕ ਇਹ ਕਹਿ ਰਹੇ ਨੇ ਕਿ ਜਿਹੜਾ ਪਿੰਕੀ ਧਾਲੀਵਾਲ ਦਾ ਸੈਂਕੜੇ ਕਰੋੜ ਰੁਪਈਆ ਉਹ ਇੱਥੇ ਕੰਮ ਕਰ ਰਿਹਾ ਹੈ। ਪੁਲਿਸ ਜਿਹੜੀ ਆ, ਪੁਲਿਸ ਉਹ ਉਸ ਤਰੀਕੇ ਦੇ ਨਾਲ ਕੋਰਟ ਦੇ ਵਿੱਚ ਮਾਮਲੇ ਨੂੰ ਪੇਸ਼ ਨਹੀਂ ਕਰ ਸਕੀ ਜਿਵੇਂ ਕਰਨਾ ਚਾਹੀਦਾ ਸੀ, ਇਸ ਕਰਕੇ ਰਿਹਾਈ ਹੋ ਰਹੀ ਆ। ਕੁਝ ਲੋਕ ਸੋਸ਼ਲ ਮੀਡੀਆ ਤੇ ਐਦਾਂ ਦੇ ਕਮੈਂਟ ਲਿਖ ਰਹੇ ਨੇ। ਤੁਸੀਂ ਵੀ ਆਪਣਾ ਵਿਚਾਰ ਲਿਖ ਦਿਓ, ਤੁਹਾਨੂੰ ਕੀ ਲੱਗਦਾ ਹੈ? ਹੁਣ ਅਗਲਾ ਵੱਡਾ ਜਿਹੜਾ ਅੱਜ ਦਾ ਮਾਮਲਾ ਹੈ, ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੇ ਹੋਰ ਆਗੂਆਂ ਦੇ ਉੱਪਰ ਜਿਹੜੀ ਦਿੱਲੀ ਦੀ ਰਾਊਜ਼ ਐਵੇਨਿਊ ਕੋਰਟ ਹੈ, ਉਹਨੇ FIR ਦਰਜ ਕਰਨ ਦੇ ਹੁਕਮ ਦਿੱਤੇ ਨੇ। FIR ਦਰਜ ਕਰਨ ਦੇ ਹੁਕਮ ਤਾਂ ਦਿੱਤੇ ਗਏ ਨੇ, ਜਨਤਕ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਦੇ ਦੋਸ਼ ਦੇ ਵਿੱਚ ਇਹ ਹੁਕਮ ਦਿੱਤੇ ਗਏ ਨੇ ਔਰ 18 ਮਾਰਚ ਤੱਕ ਪਰਚਾ ਦਰਜ ਕਰਕੇ ਅਦਾਲਤ ਦੇ ਵਿੱਚ ਪੇਸ਼ ਕਰਨ ਦੀ ਗੱਲ ਅਦਾਲਤ ਵੱਲੋਂ ਆਖੀ ਗਈ ਹੈ। ਇਹ ਜਾਣਕਾਰੀ ਕੁਝ ਜਿਹੜੇ ਮੀਡੀਆ ਚੈਨਲ ਨੇ, ਜਿਨ੍ਹਾਂ 'ਚ ਪੰਜਾਬੀ ਚੈਨਲ PTC news ਵੀ ਹੈ, ਉਹਨਾਂ ਵੱਲੋਂ ਇਹ ਖਬਰ ਜਿਹੜੀ ਆ ਉਹ ਫਲੈਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਇਹਦੀ ਪੁਖਤਾ ਜਾਣਕਾਰੀ ਆਉਣੀ ਬਾਕੀ ਹੈ। ਹੁਣ ਇੱਕ ਪਾਸੇ ਭਗਵੰਤ ਮਾਨ ਸਰਕਾਰ ਤੇ ਕਿਸਾਨ ਔਖੇ ਹੋਏ ਹੋਏ ਨੇ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਇੱਕ ਹੋਰ ਪਰਚਾ ਹੋਣ ਜਾ ਰਿਹਾ। ਭਗਵੰਤ ਮਾਨ ਸਾਹਿਬ ਹੋਰਾਂ ਦੀ ਸਰਕਾਰ ਨੇ ਅੱਜ ਫੇਰ ਗੁਰਦਾਸਪੁਰ ਦੇ ਭਰਥ ਦੇ ਵਿੱਚ ਕਿਸਾਨਾਂ ਦੇ ਉੱਪਰ ਲਾਠੀ ਚਾਰਜ ਕੀਤਾ, ਖਿੱਚ ਧੂਹ ਹੋਈ ਆ। ਜਦੋਂ ਕਿਸਾਨ ਜਿਹੜੇ ਨੇ ਉਹ ਕਿਸਾਨਾਂ ਦੀ ਜਬਰੀ ਅਕਵਾਇਰ ਕੀਤੀ ਜਾ ਰਹੀ ਜ਼ਮੀਨ ਦਾ ਵਿਰੋਧ ਕਰਨ ਦੇ ਲਈ ਆਏ, ਜਿਹੜੀ ਕਿ ਭਾਰਤਮਾਲਾ ਪ੍ਰੋਜੈਕਟ ਬਣਾਉਣ ਦੇ ਲਈ ਅਕਵਾਇਰ ਕੀਤੀ ਜਾ ਰਹੀ ਹੈ, ਤਾਂ ਪੁਲਿਸ ਨੇ ਕਿਸਾਨਾਂ ਦੇ ਨਾਲ ਝੜਪ ਕੀਤੀ। ਪੁਲਿਸ ਦੁਆਰਾ ਖਿੱਚ ਧੂਹ ਔਰ ਕਿਸਾਨਾਂ ਦੀਆਂ ਪੱਗਾਂ ਲਾਹੁਣ ਦੀਆਂ ਤਸਵੀਰਾਂ ਮੀਡੀਆ ਦੇ ਵਿੱਚ ਨਸ਼ਰ ਹੋਈਆਂ ਨੇ ਔਰ ਇਹਦੀ ਚੁਫੇਰਿਓਂ ਨਿੰਦਾ ਹੋ ਰਹੀ ਹੈ। ਕਿਸਾਨ ਜਥੇਬੰਦੀਆਂ ਨੇ ਇਹਦੇ ਖਿਲਾਫ ਵੱਡਾ ਮੋਰਚਾ ਲਾਉਣ ਦੀ ਗੱਲ ਆਖੀ ਹੈ। ਭਗਵੰਤ ਮਾਨ ਸਰਕਾਰ ਕਿਸਾਨਾਂ ਦੇ ਨਾਲ ਹੀ ਕਿਉਂ ਭਿੜ ਪਈ ਹੈ, ਇਹ ਪਤਾ ਨਹੀਂ ਲੱਗ ਰਿਹਾ, ਕਿਉਂਕਿ ਇਹ ਇੱਕ ਤਰ੍ਹਾਂ ਦਾ ਇੱਕ ਪਾਰਟੀ ਦੇ ਲਈ ਸਿਆਸੀ ਤੌਰ ਤੇ ਇਹ ਆਤਮਘਾਤੀ ਕਦਮ ਜਾਪਦਾ ਹੈ। ਪਰ ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਇਹ ਕਿਉਂ ਇਧਰਲੇ ਪਾਸੇ ਤੁਰੀ ਹੈ, ਕੀ ਸੋਚ ਕੇ ਤੁਰੀ ਹੈ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਅਗਲੀ ਵੱਡੀ ਖਬਰ ਹੈ ਕਿ ਗੁਆਂਢੀ ਮੁਲਕ ਪਾਕਿਸਤਾਨ ਦੇ ਬਲੋਚਿਸਤਾਨ ਦੇ ਵਿੱਚ ਬਲੋਚ ਲਿਬਰੇਸ਼ਨ ਆਰਮੀ, ਜਿਹੜੀ ਉੱਥੇ ਇੱਕ ਆਪਣੇ ਤਰੀਕੇ ਨਾਲ ਆਵਾਜ਼ ਉਠਾਉਣ ਵਾਲੇ ਕੁਝ ਵਿਅਕਤੀ ਨੇ, ਉਹਨਾਂ ਨੇ ਬਣਾਈ ਹੋਈ ਆ। ਉਹਨਾਂ ਨੇ ਇੱਕ ਰੇਲ ਗੱਡੀ, ਇੱਕ ਯਾਤਰੂ ਗੱਡੀ ਨੂੰ ਅਗਵਾ ਕਰ ਲਿਆ। ਯਾਤਰੂ ਗੱਡੀ ਦੇ ਵਿੱਚ 120 ਤੋਂ ਵੱਧ ਸਵਾਰੀਆਂ ਦੱਸੀਆਂ ਜਾ ਰਹੀਆਂ ਨੇ। ਸਵਾਰੀਆਂ ਦੇ ਉੱਪਰ ਧੱਕਾ ਮੁੱਕੀ ਵੀ ਹੋਈ ਆ, ਕਈ ਸਵਾਰੀਆਂ ਜ਼ਖਮੀ ਵੀ ਦੱਸੀਆਂ ਜਾ ਰਹੀਆਂ ਨੇ। ਰੇਲ ਗੱਡੀ ਨੂੰ ਅਗਵਾ ਕੀਤਾ ਹੋਇਆ, ਇਹ ਜਾਣਕਾਰੀ ਪਾਕਿਸਤਾਨ ਦੇ ਬਲੋਚਿਸਤਾਨ ਤੋਂ ਆ ਰਹੀ ਹੈ। ਪਾਕਿਸਤਾਨ ਦੇ ਹਾਲਾਤ ਲਗਾਤਾਰ ਕੁਝ ਇਸ ਤਰ੍ਹਾਂ ਦੇ ਰਹੇ ਨੇ ਜਿੱਥੇ ਕਾਨੂੰਨ ਵਿਵਸਥਾ ਦੇ ਉੱਪਰ ਵੱਡੇ ਸਵਾਲ ਖੜ੍ਹੇ ਹੁੰਦੇ ਰਹੇ ਨੇ। ਪਾਕਿਸਤਾਨ ਦੇ ਕਈ ਇਲਾਕਿਆਂ ਦੇ ਵਿੱਚ ਤਾਂ ਇੰਜ ਜਾਪਦਾ ਜਿਵੇਂ ਉੱਥੇ ਕੋਈ ਸਰਕਾਰ, ਕੋਈ ਪੁਲਿਸ ਫੋਰਸ ਕੰਮ ਹੀ ਨਾ ਕਰਦੀ ਹੋਵੇ। ਜਦੋਂ ਇਧਰੋਂ ਪੰਜਾਬ ਦੇ ਵਿੱਚੋਂ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਦੇ ਲਈ ਸੰਗਤ ਜਾਂਦੀ ਹੈ ਦਰਸ਼ਨਾਂ ਲਈ, ਤਾਂ ਉਦੋਂ ਵੀ ਜਦੋਂ ਉਧਰਲੇ ਸਾਈਡ ਤੋਂ ਯਾਤਰੀਆਂ ਨੂੰ ਲੰਘਾਇਆ ਜਾਂਦਾ ਹੈ ਤਾਂ ਬਹੁਤ ਭਾਰੀ ਪੁਲਿਸ ਫੋਰਸ ਤੇ ਆਰਮੀ ਦੀ ਸੁਰੱਖਿਆ ਦੇ ਕੇ ਉਧਰ ਨੂੰ ਲੈ ਕੇ ਜਾਇਆ ਜਾਂਦਾ ਹੈ, ਕਿਉਂਕਿ ਉੱਥੇ ਲੋਕਾਂ ਤੇ ਹਮਲਾ ਹੋਣ ਦਾ ਜਿਹੜਾ ਖਤਰਾ ਹੈ ਉਹ ਲਗਾਤਾਰ ਬਣਿਆ ਰਹਿੰਦਾ ਹੈ। ਹੁਣ ਅਗਲੀ ਵੱਡੀ ਜਿਹੜੀ ਖਬਰ ਹੈ ਉਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗ ਸੱਦੀ ਹੈ। ਮੰਤਰੀ ਮੰਡਲ ਦੀ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਨੇ ਸੱਦੀ ਹੈ। ਇਹ ਮੀਟਿੰਗ 13 ਮਾਰਚ ਦੀ, ਯਾਨੀ ਕਿ ਪਰਸੋਂ ਦੀ ਸੱਦੀ ਹੈ। ਏਜੰਡਾ 'ਚ ਕੀ ਹੋਏਗਾ, ਅਜੇ ਕੁਝ ਨਹੀਂ ਪਤਾ ਲੱਗਿਆ, ਪਰ ਹੋ ਸਕਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਮੁੱਦਿਆਂ ਦੇ ਉੱਪਰ ਵੱਡੀ ਉਲਝਣ ਪੈ ਰਹੀ ਹੈ, ਉਹਦੇ ਉੱਪਰ ਕੋਈ ਫੈਸਲਾ ਲੈਣਾ ਚਾਹੁੰਦੇ ਹੋਣ।
ਇੱਥੇ ਇੱਕ ਗੱਲ ਇਹ ਵੀ ਜ਼ਿਕਰਯੋਗ ਹੈ, ਕੱਲ੍ਹ ਕਿਸਾਨ ਜਥੇਬੰਦੀਆਂ ਨੇ ਆਮ ਆਦਮੀ ਪਾਰਟੀ ਦੇ ਸਾਰੇ ਐਮਐਲਏ ਦੇ ਘਰਾਂ ਦੇ ਅੱਗੇ ਪ੍ਰਦਰਸ਼ਨ ਕੀਤੇ ਨੇ, ਧਰਨੇ ਲਾਏ ਨੇ, ਆਵਾਜ਼ ਉਠਾਈ ਹੈ। ਉਸ ਤੋਂ ਬਾਅਦ ਇੱਕ ਦੋ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹਨਾਂ ਦੇ ਐਕਸ਼ਨ ਚਰਚਾ ਦੇ ਵਿੱਚ ਰਹੇ ਨੇ। ਜਿਵੇਂ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਨਾਭਾ ਤੋਂ ਐਮਐਲਏ ਆ ਦੇਵ ਮਾਨ, ਉਹਨਾਂ ਦਾ ਐਕਸ਼ਨ ਚਰਚਾ 'ਚ ਰਿਹਾ, ਕਿਉਂਕਿ ਦੇਵ ਮਾਨ ਖੁਦ ਧਰਨਾ ਲਾਉਣ ਵਾਲੇ ਕਿਸਾਨਾਂ ਦੇ ਵਿੱਚ ਆ ਕੇ ਦਰੀ ਤੇ ਬਹਿ ਗਏ। ਉਹਨਾਂ ਨੇ ਕਿਸਾਨਾਂ ਦੀਆਂ ਮੰਗਾਂ ਨੂੰ ਜਾਇਜ਼ ਕਿਹਾ, ਸਹੀ ਕਿਹਾ ਤੇ ਨਾਲ ਹੀ ਕਿਹਾ ਕਿ ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਹੁਣ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਕੁਲਵੰਤ ਸਿੰਘ ਹੈ, ਉਹ ਵੀ ਕਿਸਾਨਾਂ ਦੇ ਧਰਨੇ ਦੇ ਵਿੱਚ ਆਇਆ, ਮਾਈਕ ਤੋਂ ਬੋਲਿਆ ਕਿ ਮੇਰੀ ਬੇਨਤੀ ਹੈ ਕਿਸਾਨਾਂ ਨੂੰ, ਤੁਸੀਂ ਆਏ ਹੋ, ਧਰਨਾ ਲਾਉਣਾ, ਪ੍ਰਦਰਸ਼ਨ ਕਰਨਾ ਤੁਹਾਡਾ ਅਧਿਕਾਰ ਹੈ, ਤੁਹਾਡਾ ਕਾਨੂੰਨੀ ਹੱਕ ਹੈ, ਅਸੀਂ ਵੀ ਇਹ ਕੰਮ ਕਰਦੇ ਰਹੇ ਹਾਂ, ਤੇ ਤੁਸੀਂ ਚਾਹ ਪਾਣੀ ਪੀ ਕੇ ਜਾਇਓ, ਰੋਟੀ ਪਾਣੀ ਖਾ ਕੇ ਜਾਇਓ। ਇਹ ਗੱਲ ਕੁਲਵੰਤ ਸਿੰਘ ਨੇ ਆਖੀ ਹੈ। ਦੂਜੇ ਪਾਸੇ ਭਗਵੰਤ ਮਾਨ ਦਾ ਜਿਹੜਾ ਰਵੱਈਆ ਕਿਸਾਨਾਂ ਦੇ ਪ੍ਰਤੀ ਹੈ, ਉਹ ਬੜਾ ਤਿੱਖਾ ਦੱਸਿਆ ਜਾ ਰਿਹਾ ਹੈ ਔਰ ਕਿਸਾਨ ਆਗੂਆਂ ਨੇ ਸਿੱਧਾ ਇਹ ਕਿਹਾ ਕਿ ਅਸੀਂ ਹੁਣ ਜਦੋਂ ਇਹ ਪਿੰਡਾਂ 'ਚ ਵੋਟਾਂ ਮੰਗਣ ਆਏ ਤਾਂ ਅਸੀਂ ਇਹਨਾਂ ਨੂੰ ਵੋਟਾਂ ਤਾਂ ਕੀ ਪਾਉਣੀਆਂ, ਪਿੰਡਾਂ ਦੇ ਵਿੱਚੋਂ ਭਜਾਵਾਂਗੇ। ਕਿਸਾਨ ਆਗੂਆਂ ਨੇ ਕੱਲ੍ਹ ਐਮਐਲਏ ਦੇ ਘਰਾਂ ਅੱਗੇ ਜਿਹੜੇ ਭਾਸ਼ਣ ਦਿੱਤੇ, ਉਹਨਾਂ ਦੇ ਵਿੱਚ ਇਹ ਕਿਹਾ ਕਿ ਅਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਰੂੜੀਆਂ ਤੋਂ ਦੀ ਭਜਾਵਾਂਗੇ। ਜਿਵੇਂ ਬੀਜੇਪੀ ਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦਿੰਦੇ ਸੀ, ਹੁਣ ਅਸੀਂ ਆਮ ਆਦਮੀ ਪਾਰਟੀ ਦੇ ਪ੍ਰਤੀ ਇਹ ਸੱਦਾ ਦੇਵਾਂਗੇ ਕਿ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਾ ਵੜਨ ਦਿੱਤਾ ਜਾਵੇ। ਹੁਣ ਭਗਵੰਤ ਮਾਨ ਸਰਕਾਰ ਤੇ ਆਮ ਆਦਮੀ ਪਾਰਟੀ ਇਹ ਸਾਰੇ ਕੁਝ ਦੇ ਉੱਪਰ ਕੀ ਫੈਸਲਾ ਲਵੇਗੀ, ਇਹ ਆਉਣ ਵਾਲਾ ਟਾਈਮ ਦੱਸੇਗਾ। ਫਿਲਹਾਲ ਤੁਸੀਂ ਦੱਸ ਦਿਓ ਤੁਹਾਨੂੰ ਕੀ ਜਾਪਦਾ, ਤੁਹਾਡੀ ਕੀ ਰਾਏ ਆ, ਆਪਣਾ ਕਮੈਂਟ ਲਿਖ ਦੇਣਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼, ਬਹੁਤ ਮਿਹਰਬਾਨੀ, ਸ਼ੁਕਰੀਆ।